ਕੀਤੀ ਗਈ ਹੈ ਅੱਜ।
ਇਹ ਸਾਡੇ ਪੰਜਾਬ ਸਰਕਾਰ ਵੱਲੋਂ ਜੋ ਸਾਡਾ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ, ਉਸ ਦੇ ਤਹਿਤ ਕਾਰਵਾਈ ਕਰਦੇ ਹੋਏ ਜਿਵੇਂ ਸਾਡੇ ਐਸਐਸਪੀ ਸਾਹਿਬ ਸੰਗਰੂਰ ਸਰਦਾਰ ਸਰਤਾਜ ਸਿੰਘ ਚਹਿਲ ਜੀ ਵੱਲੋਂ ਸਾਨੂੰ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਚੱਲਦਿਆਂ ਹੋਇਆਂ ਐਸਐਚਓ ਜਿੰਦਲ ਪ੍ਰਤੀਕ ਜਿੰਦਲ ਨੇ, ਐਸਐਚਓ ਸਿਟੀ ਸੁਨਾਮ ਔਰ ਚੌਂਕੀ ਇੰਚਾਰਜ ਜਿਹੜਾ ਅਨਾਜ ਮੰਡੀ ਵਿੱਚ ਗੁਰਮੇਲ ਸਿੰਘ ਨੇ ਸਾਂਝੇ ਤੌਰ ਤੇ ਆਪਰੇਸ਼ਨ ਕਰਦੇ ਹੋਏ ਇਹ ਜਿਹੜਾ ਨਰਿੰਦਰ ਕੁਮਾਰ ਔਰ ਪੱਪੂ ਆ, ਇਹਦੇ ਕੋਲੋਂ 300 ਗੋਲੀ ਜਿਹੜੀ ਆ ਬਰਾਮਦ ਕੀਤੀ। ਇਹ ਗੋਲੀ ਜਿਹੜੀ ਜੀਭ ਥੱਲੇ ਰੱਖੀ ਜਾਂਦੀ ਆ, ਜਿਹੜੀ ਸਰਕਾਰੀ ਹਸਪਤਾਲਾਂ ਵਿੱਚ ਮਿਲਦੀ ਆ, ਇਹ ਉਹ ਗੋਲੀ ਸੀਗੀ ਜਿਹੜੀ ਜੀਭ ਥੱਲੇ ਰੱਖੀ ਜਾਂਦੀ ਆ ਔਰ ਇਹ ਆਮ ਤੌਰ ਤੇ ਪ੍ਰਾਈਵੇਟ ਥਾਵਾਂ ਤੋਂ ਜਗ੍ਹਾ ਇਹ ਗੋਲੀ ਜਿਹੜੀ ਨਹੀਂ ਮਿਲਦੀ। ਇਹਦੇ ਦੌਰਾਨ ਪੁੱਛਗਿੱਛ ਕਰਕੇ ਜੋ ਕਿ ਤਫਤੀਸ਼ ਸ਼ੁਰੂ ਕੀਤੀ ਗਈ ਤਾਂ ਇਹਦੇ ਵਿੱਚ ਇਹਦਾ ਮੁੰਡਾ ਜਿਹੜਾ ਆਜ਼ਾਦ ਕੁਮਾਰ ਸੀਗਾ, ਉਹ ਵੀ ਇਹਦੇ ਵਿੱਚ ਇਨਵੋਲਵ ਸੀਗਾ। ਇਸ ਕਰਕੇ ਉਹਨੂੰ ਨਾਮਜ਼ਦ ਕਰਕੇ 50 ਗੋਲੀਆਂ ਜਿਹੜੀਆਂ ਸੀ ਜੀਭ ਥੱਲੇ ਰੱਖਣ ਵਾਲੀਆਂ, ਉਹ ਇਹਦੇ ਕੋਲੋਂ ਬਰਾਮਦ ਕੀਤੀਆਂ ਗਈਆਂ ਸੀਗੀਆਂ। ਔਰ ਇਹਦੇ ਵਿੱਚ ਇੱਕ ਹੋਰ ਸੀ, ਜਿਹੜੇ ਸਾਡੇ ਮੰਤਰੀ ਅਮਨ ਅਰੋੜਾ ਜੀ ਨੇ ਇੱਥੇ ਕੈਬਨਿਟ ਮੰਤਰੀ ਔਰ ਪ੍ਰਧਾਨ ਨੇ ਪੰਜਾਬ ਆਪ ਦੇ, ਇਹਨਾਂ ਵੱਲੋਂ ਵੀ ਸਾਡੇ ਵਿੱਚ ਪੂਰਾ ਦਿਸ਼ਾ ਨਿਰਦੇਸ਼ ਦਿੱਤੇ ਗਏ, ਕਿਸੇ ਵੀ ਕੀਮਤ ਤੇ ਕਿਸੇ ਬੰਦੇ ਨੂੰ ਬਖਸ਼ਿਆ ਨਹੀਂ ਜਾਊਗਾ। ਜਿਹੜੇ ਬੰਦੇ ਨਸ਼ਾ ਕਰਦੇ ਨੇ ਜਾਂ ਵੇਚਦੇ ਨੇ, ਇਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਬਖਸ਼ਿਆ ਨਹੀਂ ਜਾਊਗਾ ਔਰ ਜਿਹੜੇ ਵੱਧ ਤੋਂ ਵੱਧ ਕੋਸ਼ਿਸ਼ ਕਰਕੇ ਨੂੰ ਜਿਹੜੇ ਦਵਾਈ ਲੈਣ ਦੇ ਯੋਗ ਹੈਗੇ ਨੇ ਬੱਚਿਆਂ ਨੂੰ ਦਵਾਈ ਵੀ ਦਵਾਈ ਜਾਊਗੀ। ਔਰ ਇਸ ਦੌਰਾਨ ਜਿਹੜੀ ਇਹ ਪਰਿਵਾਰ ਦੀ ਸਰਚ ਕੀਤੀ ਗਈ ਦੁਬਾਰਾ 2/6 ਨੂੰ ਨਾਮਜ਼ਦ ਕਰਕੇ ਆਜ਼ਾਦ ਕੁਮਾਰ ਨੂੰ, ਜੋ ਘਰ ਦੇ ਸਰਚ ਕੀਤੀ ਇਹਦੇ ਫਾਦਰ ਨੂੰ ਨਾਲ ਲਿਜਾ ਕੇ ਨਰਿੰਦਰ ਕੁਮਾਰ ਨੂੰ, ਤਾਂ ਇਹਦੇ ਘਰ ਵਿੱਚੋਂ 6 ਲੱਖ ਰੁਪਏ ਦੀ ਡਰੱਗ ਮਨੀ ਜਿਹੜੀ ਆ ਉਹ ਬਰਾਮਦ ਹੋਈ ਆ। ਇਹ ਡਰੱਗ ਮਨੀ ਜਿਹੜੀ ਆ, ਇਸ ਇਹਨਾਂ ਨੇ ਗੋਲੀਆਂ ਜਿਹੜੀਆਂ ਜੀਭ ਥੱਲੇ ਰੱਖਣ ਵਾਲੀਆਂ ਵੇਚਣ ਤੋਂ ਬਾਅਦ ਇਹਨੇ ਇਕੱਠੀਆਂ ਕੀਤੀਆਂ ਸੀ, ਪੈਸੇ ਇਕੱਠੇ ਕੀਤੇ ਸੀਗੇ। ਇਸ ਤੋਂ ਦੌਰਾਨ ਇਹ ਜਿਹੜਾ ਨਰਿੰਦਰ ਕੁਮਾਰ ਆ, ਇਹਦੇ ਖਿਲਾਫ ਇੱਕ ਪਰਚਾ ਧਰਮਗੜ੍ਹ ਦੇ ਵਿੱਚ ਵੀ ਦਰਜ ਹੋਇਆ ਸੀ 2024 ਦੇ ਵਿੱਚ ਔਰ ਇਹਦਾ ਇੱਕ ਲੜਕਾ ਛੋਟਾ ਦੂਜਾ ਸਨੀ, ਸਨੀ ਦੇ ਖਿਲਾਫ ਵੀ ਚੀਮੇ ਥਾਣੇ ਵਿੱਚ 100 ਨੰਬਰ FIR ਦਰਜ ਹੋਈ ਸੀਗੀ 2020 ਦੇ ਵਿੱਚ। ਇੱਥੋਂ ਇਹ ਪਤਾ ਲੱਗਦਾ ਵੀ ਇਹ ਜਿਹੜਾ ਪਰਿਵਾਰ ਸਾਰਾ ਕ੍ਰਿਮੀਨਲ ਹੈ ਔਰ ਇਹ ਹਮੇਸ਼ਾ ਹੀ ਗੋਲੀਆਂ ਵੇਚ ਕੇ, ਨਸ਼ਾ ਵੇਚ ਕੇ ਆਪਣਾ ਜਿਹੜਾ ਹੈਗਾ ਪੈਸੇ ਦੀ ਕਮਾਈ ਕਰਦੇ ਸੀਗੇ। ਔਰ ਇਹਦੇ ਵਿੱਚ ਦੌਰਾਨੇ ਪੁੱਛ ਕੇ ਜੋ ਅੱਗੇ ਤਫਤੀਸ਼ ਦੇ ਦੌਰਾਨ ਸਾਹਮਣੇ ਆਊਗਾ, ਇਹ ਗੋਲੀਆਂ ਕਿੱਥੋਂ ਆ ਰਹੀਆਂ, ਕਿਉਂਕਿ ਪ੍ਰਾਈਵੇਟ ਤੌਰ ਤੇ ਤਾਂ ਵਿਕਦੀਆਂ ਨਹੀਂ, ਮਿਲਦੀਆਂ ਨਹੀਂ ਹੈ। ਇਹਦੇ ਵਿੱਚ ਪਤਾ ਕੀਤਾ ਜਾਊਗਾ ਕਿ ਗੋਲੀਆਂ ਕਿੱਥੋਂ ਆ ਰਹੀਆਂ ਨੇ, ਇਹ ਕਿਵੇਂ ਲੈ ਕੇ ਆਉਂਦੇ ਸੀਗੇ, ਉਹ ਇਨਵੈਸਟੀਗੇਸ਼ਨ ਦਾ ਪਾਰਟ ਉਹ ਕੀਤਾ ਜਾਊਗਾ ਅੱਗੇ ਜਾ ਕੇ।
ਸਰ, ਮੁੱਢਲੀ ਜਾਂਚ 'ਚ ਪਤਾ ਲੱਗਿਆ ਵੀ ਇਹ ਗੋਲੀਆਂ ਕਿੱਥੋਂ ਆਈ ਜਾਂ ਬੈਚ ਨੰਬਰ ਤੋਂ ਨਿਕਲ ਜਾਂਦਾ ਹੁੰਦਾ ਵੀ ਕਿੱਥੋਂ ਦੀਆਂ ਗੋਲੀਆਂ?
ਬੈਚ ਨੰਬਰ ਦੇ ਮੁਤਾਬਕ ਤਾਂ ਜਿਹੜੀਆਂ ਸੁਨਾਮ ਤੋਂ ਹੀ ਗੋਲੀਆਂ ਸੀਗੀਆਂ, ਜਿਹੜੇ ਇਹਦੇ ਦੌਰਾਨੇ ਪੁੱਛ ਕੇ ਦੱਸਣ ਮੁਤਾਬਕ ਮੈਂ ਜਿੱਦਾਂ ਆਮ ਜਿਹੜੇ ਖਾਂਦੇ ਸੀਗੇ, ਉਹ ਜਿਹੜੇ ਬੰਦੇ ਸੀ ਮੈਨੂੰ ਗੋਲੀਆਂ ਪੱਤੇ ਦੇ ਵਿੱਚ ਦੇ ਕੇ ਜਾਂਦੇ ਸੀਗੇ, ਉਹ ਗੋਲੀਆਂ ਦੌਰਾਨ ਜਿਹੜੀ ਇਹਨੇ ਗੱਲ ਦੱਸੀ ਹੈ। ਪਰ ਫਿਰ ਵੀ ਅਸੀਂ ਇਸ ਚੀਜ਼ ਨੂੰ ਅੱਗੇ ਡੂੰਘਾਈ ਨਾਲ ਪੜਤਾਲ ਕਰਾਂਗੇ, ਤਫਤੀਸ਼ ਦੌਰਾਨ ਪਤਾ ਕਰਾਂਗੇ ਵੀ ਕਿੱਥੋਂ ਆਈਆਂ ਸੀ, ਕਿਵੇਂ ਆਈਆਂ ਸੀ, ਜਿਹੜੀਆਂ ਸੌਖੀਆਂ ਆਸਾਨ ਗੋਲੀਆਂ ਬਾਹਰ ਕਿਵੇਂ ਆ ਸਕਦੀਆਂ ਨੇ।
ਸਰ, ਇਹਦੇ ਵਿੱਚ ਸ਼ੱਕ ਦੇ ਘੇਰੇ 'ਚ ਕੋਈ ਸਰਕਾਰੀ ਅਦਾਰੇ ਵੀ ਆ ਸਕਦੇ ਨੇ ਜੀ?
ਵੇਖੋ ਜੀ, ਦੌਰਾਨੇ ਤਫਤੀਸ਼ ਕੁਝ ਵੀ ਹੋ ਸਕਦਾ ਔਰ ਇਹਦੇ ਵਿੱਚ ਇਹ ਵੀ ਆ ਕਿ ਇਹਨਾਂ ਦੇ ਦੌਰਾਨੇ ਤਫਤੀਸ਼ ਇਹ ਪਤਾ ਕਰਾਂਗੇ ਵੀ ਇਹਨਾਂ ਨੇ ਹੋਰ ਪ੍ਰਾਪਰਟੀ ਜਿਹੜੀ ਹੈ ਇਹਨਾਂ ਨੇ ਗੋਲੀਆਂ ਵੇਚ ਕੇ ਜਾਂ ਇਹ ਦਵਾਈਆਂ ਵੇਚ ਕੇ ਨਸ਼ੇ ਵਾਲੀਆਂ ਵੀ ਕਿੱਥੇ ਕਿੱਥੇ ਬਣਾਈਆਂ, ਉਹ ਵੀ ਪਤਾ ਕੀਤਾ ਜਾਊਗਾ। ਜੇ ਇਹ ਚੀਜ਼ਾਂ ਸਾਹਮਣੇ ਆਈਆਂ ਤਾਂ ਉਹਨਾਂ ਦੇ ਖਿਲਾਫ ਵੀ ਜੋ ਕਾਰਵਾਈ ਬਣਦੀ ਉਹ ਕੀਤੀ ਜਾਊਗੀ।